ਦੀਆਂ ਕੁਰਬਾਨੀਆਂ ਇਸ ਖਾਨ ਦੀਆਂ ਹਾਂਦਾਂ ਦੀਆਂ ਅਸੀਂ ਕਦੇ ਵੀ ਭੁਲਾ ਨਹੀਂ ਸਕਦੀ ਸਿੱਖੋਂ ਕਦੇ ਵੀ ਭੁੱਲ ਨਹੀਂ ਸਕਦੇ ਹਾਂਜੀ ਅੱਜ ਕਿੰਨੇ ਪ੍ਰਵਾਹ ਅੱਜ ਨਗਰ ਲੋਹਟਵਦੀ ਦੇ ਵਿੱਚੋਂ ਜਿੱਥੇ ਮਹਾਰਾਜਾ ਸਾਹਿਬ ਦਾ ਮਹਾਰਾ ਹੀਰਾ ਸਿੰਘ ਜੀ ਦਾ ਏਡਾ ਵੱਡਾ ਪਿਆਰ ਉਸ ਨਗਰ ਦੇ ਨਾਲ ਕਿਉਂਕਿ ਸਾਡੇ ਇਲਾਕੇ ਦੇ ਵਿੱਚੋਂ ਤਕਰੀਬਨ 15 ਜ਼ਿਲਾ ਵਤਨ ਹੋਏ ਉਹਨਾਂ ਵਿੱਚੋਂ 11 ਇਸ ਨਗਰ ਦੇ ਜ਼ਿਲਾ ਵਤਨ ਸਨ શ્રીਮਾਨ ਸਨ ਬਾਬਾ ਸੁੰਦਰ ਸਿੰਘ ਜੀ ਸੰਸਪਾਹੀ ਮਹਾਪੁਰਖ ਮਾਨ ਜੱਬਤਪ ਦੇ ਮਾਲਕ ਮਹਾਪੁਰਖ ਜਿਹੜੇ ਇਸ ਖਾਨ ਦੇ ਨਾਲ ਖਾਨਦਾਨ ਨਾਲ ਬੜਾ ਪਿਆਰ ਸੀ ਉਸ ਨਗਰ ਦਾ ਸੰਧ ਬਾਬਾ ਧਿਆਨ ਸਿੰਘ ਜੀ ਦੀ ਕਮਾਈ ਮਹਾਪੁਰਖਾਂ ਦੀ ਕਮਾਈ ਦੇ ਸਦਕਾ ਉਸ ਨਗਰ ਦੇ ਵਿੱਚ ਗੁਰਸਿੱਖੀ ਨਾਲ ਮਹਾਰਾਜਾ ਸਾਹਿਬ ਨਾਲ ਇਹ ਪਿਆਰ ਸੀ ਇਸ ਕਰਕੇ ਅੱਜ ਬਹੁਤ ਨਗਰ ਦੇ ਵਿੱਚੋਂ ਜਿੰਨੇ ਵੀ ਇਹ ਸਾਰੇ ਨਗਰ ਲੋਟਬਦੀ ਵਿੱਚੋਂ ਪਰਿਵਾਰ ਆਏ ਹਨ ਠੀਕ ਹੈ ਜੀ ਕਿਨਾ ਦੋ ਦੋ ਜਿਹੜਾ ਤੋਂ ਇਹ ਮੋਰਚੇ ਜੋ ਸ਼ਹੀਦ ਹੋਏ ਸੀ ਉਹਨਾਂ ਪਵਾਰਾਂ ਨੂੰ ਵਜਾ ਹਾਂਜੀ ਸੁਲਾ ਕੇ ਸੁਣਾ ਹਾਂਜੀ ਮੈਂ ਨੰਬਰ ਦਾ ਰਾਤਮ ਸਿੰਘ ਪਿੰਡ ਲੋਟਬੱਦੀ ਤੇ ਜਿਹੜਾ ਸਾਡਾ ਪਿੰਡ ਆ ਇਹ ਨਾਭਾ ਰਿਆਸਤ ਦਾ ਇੱਕ ਪਰਗਨਾ ਸੀ ਜਿਹੜੀ ਇਹਦੀ ਫੂਲ ਰਿਆਸਤ ਸੀ ਉਹ ਫੂਲ ਸੀ ਤੇ ਮਹਾਰਾਜਾ ਹੀਰਾ ਸਿੰਘ ਜੀ ਨਾਲ ਸਾਡੇ ਪਿੰਡ ਦਾ ਬਹੁਤ ਜ਼ਿਆਦਾ ਲਗਾ ਲਗਾ ਸੀ ਮਹਾਰਾਜਾ ਹੀਰਾ ਸਿੰਘ ਜੀ ਨੇ ਤਕਰੀਬਨ ਸਾਡੇ ਪਿੰਡ ਦੇ ਵਿੱਚ 20 ਖੂਹ ਲਗਵਾਏ ਆਪਦੇ ਕੋਲੋਂ ਸਹਾਇਤਾ ਦਿੱਤੀ ਤੇ ਉਸ ਤੋਂ ਬਾਅਦ ਜਦੋਂ ਵੀ ਜਦੋਂ ਜਿੱਤੋਂ ਦਾ ਮੋਰਚਾ ਲੱਗਿਆ ਤਾਂ ਸਾਡੇ ਪਿੰਡ ਦੇ ਵਿੱਚੋਂ ਤਕਰੀਬਨ 17 ਜਿਹੜੇ ਸਿੰਘ ਸਿੱਖੇ ਉਹ ਗ੍ਰਿਫਤਾਰ ਹੋਏ ਇੱਕ ਸਿੰਘ ਸਿੱਖੀ ਦਾ ਮਹਾਸੰਗ ਜੇਲ੍ਹ ਦੇ ਵਿੱਚ ਤੇ ਉਸ ਤੋਂ ਬਾਅਦ ਜਦੋਂ ਵੀ ਮਹਾਰਾਜਾ ਰਿਪਿੰਦਮਲ ਸਿੰਘ ਜੀ ਦਾ ਖਾਸ ਪਿਆਰ ਕਰਕੇ ਆਮ ਔਲਾ ਜਾਣਾ ਸੀਗਾ ਤੇ ਹੀਰਾ ਸਿੰਘ ਜੀ ਦਾ ਵੀ ਬਹੁਤ ਔਲਾ ਜਾਣਾ ਸੀ ਸਾਡੇ ਜਿਹੜੀ ਇਹ ਰਿਆਸਤ ਸੀਗੀ ਇਹਨੂੰ ਇੱਕ ਅਹਿਮ ਰਿਆਸਤ ਮੰਨਿਆ ਜਾਂਦਾ ਸੀਗਾ ਨਾ ਨਾਹਰ ਰਿਆਸਤ ਦੀ ਰਿਆਸਤ ਦੀ ਤੇ ਇਸ ਤਰ੍ਹਾਂ ਸਾਡੇ ਨਗਰ ਨਾਲ ਮਹਾਰਾਜੀ ਦਾ ਪਿਆਰ ਹੋਣ ਕਰਕੇ ਤੇ ਅਸੀਂ ਵੀ ਇਸ ਜਿਹੜੇ ਸਾਡੇ ਜਿਹੜੇ ਪੁਰਖਿਆਂ ਦਾ ਇਹ ਸਬੰਧ ਸੀ ਆ ਰਿਆਸਤ ਨਾਲ ਉਹਨੂੰ ਹੋਰ ਪੱਕਾ ਕਰਨ ਦੇ ਲਈ ਤੇ ਮਹਾਰਾਣੀ ਸਾਹਿਬ ਨੂੰ ਬੇਨਤੀ ਕੀਤੀ ਇਹ ਸਾਡੇ ਨਗਰ ਗਏ ਤੇ ਹੁਣ ਅਸੀਂ ਸਮੂਹ ਨਗਰ ਨਿਵਾਸੀ ਆਪਣੇ ਜਿਹੜੇ ਕਮਰ ਕਮਰਜੀ ਨੇ ਤੇ ਮਹਾਰਾਣੀ ਸਾਹਿਬ ਦਾ ਮਾਨ ਸਨਮਾਨ ਕਰਨ ਦੇ ਲਈ ਇੱਥੇ ਪਹੁੰਚੇ ਜਿਵੇਂ ਜਿਸੀ ਹਿਸਟਰੀ ਪੜਦੇ ਸਾਡੇ ਬਹੁਤ ਸਿਰਚਾ ਹੋ ਜਾ महाराज साहब का इतना सा, प्यारागुरु जी का खालसा जी की फतेह मैं अपने आप को वैसे बहुत भाग्यशाली समझती हूँ कि वापस उन परिवारों से जुड़ने का मौका मिला कि जिनके पूर्वजों ने हमारे पूर्वजों के लिए तब बड़े बलिदान दिए थे ये लोटबंदी पिंड है जिसके पूरे पिंड को जिलावदन कर दिया था अंग्रेज़ों ने अब जब मुझे इनके बारे में पता पड़ा मैं समझती थी जिलावदन मतलब एक जगह से उन्हें दूसरी जगह शिफ्ट कर दिया पर जब मुझे डिटेल में पता पड़ा तो ये था कि ज़िला वदन में उन लोगों के जिन लोगों को जिलावदन किया था उनके सामने पूरे पिंड उनके सामने उनके घर उनके डंगर उनके पूरे घर का सामान सब एक एक चीज़ नीलाम कर दी तो उन्होंने खाली हाथ वहाँ से भेजा था तो आज एक बहुत बड़ी बात है आप किसी के लिए अपने राजा के लिए इतनी बड़ी कुर्बानी दे सकें और मुझे नहीं लगता मतलब आज जैसे मेरा घर है मैं एक एक चीज़ अपनी जोड़ती हूँ उसको मेरे सामने नीलाम करा जाएगा तो कैसे लगता है तो उस टाइम क्या जज्बा रहा हो, होगा लोगों को कि अपने सामने अपनी ज़मीन जायदाद सब नीलाम हो गया लेकिन वो झुके नहीं ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰਨ ਫੇਅ ਡੀਲ ਪ੍ਰੌਪਰਟੀਆਂ